ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜੇ ਕੇ ਪ੍ਰਧਾਨ ਮੰਤਰੀ, ਉਹਦਾ ਪੂਰਾ ਨਾਮ ਭਗਵੰਤ ਸਿੰਘ ਹੈ, dibrugarh ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਐਨ ਐਸ ਏ ਤੇ ਲੱਗੀ ਹੋਈ ਹੈ। ਮੈਂ ਉਹਦੇ ਨਾਲ ਇੱਕ ਦੋ ਵਾਰੀ ਗੱਲਬਾਤ ਵੀ ਕੀਤੀ ਸੀ ਅਤੇ ਚਲੋ ਉਹਦੀ ਆਦਤ ਸੀ ਇੱਕ ਫੂਕ ਵਿੱਚ ਆ ਕੇ, ਹਵਾ ਵਿੱਚ ਆ ਕੇ ਗਾਲੀ ਗਲੋਚ ਕਰਨਾ। ਪਰ ਹੁਣ ਜਿਹੜੀਆਂ ਉਹਦੇ ਬੱਚੇ ਦੀਆਂ, ਅੰਮ੍ਰਿਤਧਾਰੀ ਦਾ ਬੇਟਾ ਛੋਟਾ ਜਿਹਾ ਬੜਾ ਸੋਹਣਾ ਬੱਚਾ ਹੈ, ਅਤੇ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ। ਉਹ ਆਪਣੇ ਦਾਦੇ ਨਾਲ ਛੋਟੀਆਂ ਛੋਟੀਆਂ ਵੀਡੀਓ ਪਾਉਂਦਾ ਹੈ। ਕੱਲ੍ਹ ਮੈਂ ਇੱਕ ਵੀਡੀਓ ਦੇਖੀ, ਆਪਣੇ ਦਾਦੇ ਨੂੰ ਬੜੇ ਪਿਆਰ ਨਾਲ ਕਹਿੰਦਾ, ਪਾਪਾ ਤੁਸੀਂ ਕੀ ਕਰ ਰਹੇ ਹੋ? ਅਤੇ ਉਹਦਾ ਦਾਦਾ, ਚਲੋ ਬਾਪੂ ਜੀ ਕਹਿੰਦੇ ਸਾਥੋਂ ਵੱਡੇ ਨੇ ਉਮਰ ਵਿੱਚ, ਅਤੇ ਉਹਦਾ ਚਿਹਰਾ ਦੱਸਦਾ ਸੀ ਕਿ ਬੜਾ ਦੁਖੀ ਸੀ। ਮੇਰਾ ਮਨ ਭਰਦਾ ਇਹ ਗੱਲ ਕਰਨ ਲੱਗਿਆ। ਉਹ ਕਹਿੰਦਾ, ਬੇਟਾ ਸਰਕਾਰਾਂ ਬੜੀਆਂ ਗੰਦੀਆਂ ਨੇ, ਇਹ ਕੰਮ ਤੇਰੇ ਡੈਡੀ ਨੇ ਕਰਨੇ ਸੀ, ਜਾਣੀ ਕਿ ਬਾਜੇ ਕੇ ਪ੍ਰਧਾਨ ਮੰਤਰੀ ਆਪਣੇ ਬੇਟੇ ਨੂੰ ਕਹਿੰਦਾ ਹੈ ਉਹਦਾ ਦਾਦਾ, ਕਿ ਅੱਜ ਮੈਨੂੰ ਕਰਨੇ ਪੈ ਰਹੇ ਨੇ, ਜਾਣੀ ਕਿ ਮਨ ਦੁਖੀ ਸੀ। ਮੇਰਾ ਮਨ ਦੁਖੀ ਹੋਇਆ ਗੱਲ ਸੁਣ ਕੇ। ਮੈਂ ਬਹੁਤ ਵਾਰੀ ਜੇ ਕਿਤੇ ਵੀਡੀਓ ਪਾਈ ਹੈ, ਹਮਦਰਦੀ ਕਰਕੇ ਕਹਿਣਾ ਕਿ ਉਹ ਇੱਕ ਫੱਕਰ ਜਿਹਾ ਬੰਦਾ ਸੀ। ਫੇਸਬੁੱਕ ਤੋਂ ਥੋੜ੍ਹੇ ਬਹੁਤੇ ਪੈਸੇ ਉਹਨੂੰ ਇਨਕਮ ਹੈਗੀ ਸੀ ਅਤੇ ਤੋਰੀ ਫੁਲਕਾ ਚੱਲਦਾ ਸੀ। ਫੇਸਬੁੱਕ ਜਾਂ ਯੂਟਿਊਬ ਚੈਨਲ ਬੜਾ ਵਧੀਆ ਪਲੇਟਫਾਰਮ ਹੈ ਆਮ ਲੋਕਾਂ ਦੇ ਕੰਮ ਕਰਨ ਵਾਸਤੇ, ਚਾਰ ਪੈਸੇ ਬਣਦੇ ਆ। ਦੁੱਖ ਇਸ ਗੱਲ ਦਾ ਹੈ ਵੀ ਅੰਮ੍ਰਿਤਪਾਲ ਦੀ ਫੂਕ ਦੇ ਵਿੱਚ ਅਤੇ ਉਹਦੇ ਪੰਪਾਂ ਦੇ ਵਿੱਚ ਆ ਕੇ ਇਹ ਬਾਜੇ ਕੇ ਪ੍ਰਧਾਨ ਮੰਤਰੀ ਨੂੰ ਜੇਲ੍ਹ ਜਾਣਾ ਪਿਆ। ਅਤੇ ਬਾਜੇ ਕੇ ਪ੍ਰਧਾਨ ਮੰਤਰੀ ਦੀ ਜਿਹੜੀ ਮਾਤਾ ਜੀ ਹੈ, ਉਹਦੀ ਵੀ ਇੰਟਰਵਿਊ ਸੁਣੀ ਇੱਕ, ਮਨ ਉਹਦਾ ਵੀ ਦੁਖੀ ਹੈ। ਉਹਨੇ ਤਾਂ ਕਿਹਾ ਕਿ ਕਿਸੇ ਨੇ ਸਾਰ ਲਈ ਨਹੀਂ, ਕੋਈ ਘਰੇ ਨਹੀਂ ਆਇਆ। ਚਲੋ ਠੀਕ ਹੈ, ਹਾਂ ਦਾ ਨਾਰਾ ਲੋਕ ਮਾਰਦੇ ਹੁੰਦੇ ਆ। ਕਈ ਕਮੈਂਟਾਂ ਵਿੱਚ ਚੜ੍ਹਦੀ ਕਲਾ ਵਿੱਚ ਰਹੋ ਮਾਤਾ ਜੀ, ਪਿਤਾ ਜੀ, ਇਹ ਕਹਿੰਦੇ ਹੁੰਦੇ ਆ ਲੋਕ। ਪਰ ਜਿਹੜੇ ਪਰਿਵਾਰ ਨਾਲ ਇਹ ਬੀਤਦੀ ਹੁੰਦੀ ਹੈ ਨਾ, ਅਸਲ ਵਿੱਚ ਪਤਾ ਉਹਨੂੰ ਹੁੰਦਾ ਕਿ ਮੁਸੀਬਤ ਹੁੰਦੀ ਕੀ ਹੈ। ਆਮ ਲੋਕ ਹਾਂ ਦਾ ਨਾਰਾ ਦੂਰੋਂ ਦੂਰੋਂ ਮਾਰ ਦਿੰਦੇ ਨੇ, ਪਰ ਨਾਲ ਖੜ੍ਹਨਾ ਬੜਾ ਔਖਾ ਹੁੰਦਾ। ਮੈਂ ਬਹੁਤ ਵਾਰੀ ਇਹ ਰਿਕੁਐਸਟ ਵੀ ਕੀਤੀ ਹੈ ਵੀ ਇਹੋ ਜਿਹੇ ਬੰਦਿਆਂ 'ਤੇ ਜਿਹੜੀ ਐਨ ਐਸ ਏ ਲੱਗੀ ਹੈ, ਇਹ ਜਿਵੇਂ ਕਹਿੰਦੇ ਆ ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ ਜਾਂ ਆਟੇ ਨੂੰ ਪੜੇਥਣ ਲੱਗ ਗਿਆ, ਉਹ ਗੱਲਾਂ ਹੁੰਦੀਆਂ ਨੇ। ਅਤੇ ਉਸ ਬੱਚੇ ਦੀ ਜਦੋਂ ਵੀਡੀਓ ਵੀਡੀਓ ਸੁਣਦੇ ਹਾਂ ਤਾਂ ਦੁੱਖ ਲੱਗਦਾ ਹੈ।
ਜੇ ਕੋਈ ਗੱਲ ਸੁਣੇ, ਮੈਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਰਿਹਾ ਕਰ ਦੇਣਾ ਚਾਹੀਦਾ, ਇਹ ਹਮਦਰਦੀ ਹੈ। ਪਰ ਇੱਕ ਨਾਲ ਉਹਨਾਂ ਦੇ ਮਾਤਾ ਪਿਤਾ ਨੂੰ ਮੈਂ ਪਹਿਲਾਂ ਵੀ ਉਲਾਂਭਾ ਦਿੱਤਾ, ਹੁਣ ਵੀ ਬੇਨਤੀ ਕਰਨੀ ਹੈ, ਉਲਾਂਭੇ ਦੀ ਗੱਲ ਨਹੀਂ ਹੈਗੀ ਵੀ ਹਾਲੇ ਵੀ ਕੁਝ ਨਹੀਂ ਵਿਗੜਿਆ, ਹਾਲੇ ਵੀ ਕੁਝ ਨਹੀਂ ਵਿਗੜਿਆ। ਕੋਈ ਗੱਲ ਨਹੀਂ, ਸਾਲ ਲੱਗ ਜਾਊ, ਦੋ ਸਾਲ ਲੱਗ ਜਾਊ, ਤੁਹਾਡਾ ਬੱਚਾ ਬਾਜੇ ਕੇ ਪ੍ਰਧਾਨ ਮੰਤਰੀ ਰਿਹਾ ਹੋ ਜਾਊਗਾ। ਪਰ ਜੇ ਕਿਤੇ ਮੁਲਾਕਾਤ ਕਰਨ ਜਾਓਗੇ ਨਾ ਜੇਲ੍ਹ ਵਿੱਚ dibrugarh, ਉਹਨੂੰ ਸਮਝਾਓ ਵੀ ਇਹ ਫੁਕਰੀਆਂ ਤੋਂ ਬਾਜ਼ ਆ ਜਾ। ਅਤੇ ਇਹ ਜਿਹੜੀਆਂ ਫੁਕਰੀਆਂ ਨੇ ਨਾ, ਇਹਨਾਂ ਨੇ ਵੱਡੇ ਵੱਡੇ ਖੱਬੀ ਖਾਨ ਖੂੰਜੇ ਲਾ ਕੇ ਰੱਖਤੇ, ਇਹ ਸੱਚਾਈ ਹੈ। ਹੁਣ ਜਿੰਨੇ ਵੀ ਅੰਮ੍ਰਿਤਪਾਲ ਦੇ ਨਾਲ ਅਰੈਸਟ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਉਹ ਸਾਰੇ ਝਾਕਦੇ ਨੇ ਆਪਣੇ ਪਰਿਵਾਰਾਂ ਵੱਲ। ਅਤੇ ਅੰਮ੍ਰਿਤਪਾਲ ਦੇ ਦਿਮਾਗ ਦਾ ਜਿਹੜਾ ਕੀੜਾ ਸੀ ਉਹ ਤਾਂ ਕੰਮ ਕਰ ਗਿਆ, ਉਹ ਤਾਂ ਇਹਨਾਂ ਦੀ ਵਰਤੋਂ ਕਰਕੇ ਐਮ ਪੀ ਬਣ ਗਿਆ ਅਤੇ ਵੀਹ ਤੀਹ ਕਰੋੜ ਰੁਪਈਆ ਉਹਦਾ ਪਰਿਵਾਰ ਤਾਂ ਇਕੱਠਾ ਕਰਕੇ ਅਮੀਰ ਬਣ ਗਿਆ। ਉਹਨੂੰ ਤਾਂ ਕੋਈ ਫਿਕਰ ਨਹੀਂ ਹੈਗੀ, ਪਰ ਦੂਜਿਆਂ ਤੱਕ ਕੋਈ ਮਤਲਬ ਨਹੀਂ ਵੀ ਕਿਸੇ ਦੀ ਹੈਲਪ ਕਰ ਦੇਣ ਉਹ। ਅਤੇ ਇਹ ਜਿਹੜੀਆਂ ਵੀਡੀਓ ਮੈਂ ਬਾਜੇ ਕੇ ਪ੍ਰਧਾਨ ਮੰਤਰੀ ਦੇ ਬੇਟੇ ਦੀਆਂ ਵੇਖੀਆਂ ਨੇ, ਉਹ ਦੇਖ ਕੇ ਮਨ ਭਰ ਆਇਆ। ਮੇਰਾ ਇਕੱਲੇ ਦਾ ਨਹੀਂ, ਹੋਰ ਵੀ ਲੋਕ ਦੁਖੀ ਹੁੰਦੇ ਆ ਵੀ ਇਹ ਇਹੋ ਜਿਹਾ ਹੋਣਾ ਨਹੀਂ ਚਾਹੀਦਾ ਸੀ। ਅਤੇ ਮੈਂ ਹੁਣ ਵੀ ਬੇਨਤੀ ਕਰਦਾ, ਜੇ ਕਿਤੇ ਉਹ ਰਿਹਾ ਹੋ ਜਾਂਦਾ ਹੈ, ਉਹਦੇ ਮਾਤਾ ਪਿਤਾ ਨੂੰ ਬੇਨਤੀ ਹੈ, ਕੋਈ ਨਾਲ ਨਹੀਂ ਖੜ੍ਹਦਾ। ਜਾਓ ਇਕੱਠਾਂ ਵਿੱਚ, ਸਮਾਗਮ ਵਿੱਚ ਜਾ ਕੇ ਢਾਈ ਮੀਟਰ ਦਾ ਸਰੋਪਾ ਹੁੰਦਾ ਪੀਲਾ, ਉਹ ਪਾ ਦੇਣਗੇ, ਹੋਰ ਕੁਝ ਨਹੀਂ। ਵੱਧ ਤੋਂ ਵੱਧ ਦੋ ਚਾਰ ਸਾਲ ਦੀ, ਦੋ ਚਾਰ ਸੌ ਦੀ ਵੱਡੀ ਸ੍ਰੀ ਸਾਹਿਬ ਹੁੰਦੀ ਹੈ, ਉਹ ਫੜਾ ਦੇਣਗੇ, ਹੋਰ ਕੁਝ ਨਹੀਂ ਹੋਣਾ। ਅਤੇ ਵਧੀਆ ਜਾਂ ਬੈਟਰ ਇਹ ਹੋਊਗਾ, ਜਦੋਂ ਤੁਸੀਂ ਮੁਲਾਕਾਤ ਲਈ ਜਾਓਗੇ ਤਾਂ ਜਾ ਕੇ ਆਪਣੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਵੀ ਜੇ ਬਾਹਰ ਆ ਗਿਆ ਫੁਕਰੀਆਂ ਨਾ ਮਾਰੀਂ, ਨਹੀਂ ਦੁਬਾਰਾ ਉਹੀ ਹਾਲ ਫੇਰ ਹੋਣਾ। ਆਹ ਜਿਹੜਾ ਹਰਿਆਣੇ ਦਾ ਮੁੰਡਾ ਸੀ, ਕੀ ਨਾਂ ਉਹਦਾ, ਉਹ ਜਿਹੜਾ ਜਿਹਨੇ ਵਾਟਰ can ਦਾ ਮੂੰਹ ਮੋੜ ਮੋੜਿਆ ਸੀ ਕਿਸਾਨੀ ਅੰਦੋਲਨ ਵੇਲੇ, ਜਦੋਂ ਪੁਲਿਸ ਨੇ ਅਰੈਸਟ ਕਰ ਲਿਆ, ਹਰਿ- ਹਰਿਆਣਾ ਪੁਲਿਸ ਨੇ, ਉਦੋਂ ਉਹਦਾ ਮਾਂ ਪਿਓ ਚੀਕਾਂ ਮਾਰਦਾ ਸੀ, ਸਾਡੇ ਬੱਚੇ ਨਾਲ ਧੱਕਾ ਹੋ ਗਿਆ, ਆਪ ਵੀ ਬਿਲਕਦਾ ਸੀ। ਅਤੇ ਹੁਣ ਛੱਡ ਦਿੱਤਾ, ਹੁਣ ਬਾਹਰ ਆ ਕੇ ਫੇਰ ਫੁਕਰੀਆਂ ਮਾਰੀ ਜਾਂਦਾ ਉਹ, ਮੈਨੂੰ ਡਰਾ ਨਹੀਂ ਸਕਦੀ ਸਰਕਾਰ, ਮੈਂ ਡਰਨ ਵਾਲਾ ਨਹੀਂ, ਮੈਨੂੰ ਝੁਕਾ ਨਹੀਂ ਸਕਦੇ। ਇਹ ਫੁਕਰੀਆਂ ਨੇ, ਹੋਰ ਕੁਝ ਨਹੀਂ। ਅਤੇ ਬਾਜੇ ਕੇ ਪ੍ਰਧਾਨ ਮੰਤਰੀ ਨੇ ਜਦੋਂ ਉਹ ਅਰੈਸਟ ਨਹੀਂ ਹੋਇਆ ਸੀ, ਅੰਮ੍ਰਿਤਪਾਲ ਦੀ ਵਹੀਰ ਚੱਲਦੀ ਸੀ, ਉਦੋਂ ਕਿਤੇ ਬਿੱਟੂ ਨੂੰ ਗਾਲਾਂ ਕੱਢੀਆਂ, ਐਮ ਪੀ ਸੀ ਮੌਜੂਦਾ, ਕਿਤੇ ਢੱਡਰੀਆਂ ਵਾਲੇ ਨੇ ਭਾਈ ਸਾਹਿਬ ਰਣਜੀਤ ਸਿੰਘ, ਉਹਨਾਂ ਨੂੰ ਗਾਲਾਂ ਕੱਢੀਆਂ, ਮੈਨੂੰ ਵੀ ਕੱਢੀਆਂ ਸੀ ਗਾਲਾਂ। ਚਲੋ ਕੋਈ ਗੱਲ ਨਹੀਂ, ਮੈਂ ਤਾਂ ਇੱਕ ਬੱਚਾ ਸਮਝ ਕੇ ਕਹਿਣਾ ਹੁੰਦਾ, ਕੋਈ ਗੱਲ ਨਹੀਂ, ਮੈਨੂੰ ਤਾਂ ਹੋਰ ਲੋਕ ਬਥੇਰੇ ਗਾਲਾਂ ਕੱਢਦੇ ਆ, ਕੋਈ ਬਹੁਤੀ ਵੱਡੀ ਗੱਲ ਨਹੀਂ। ਪਰ ਮਾਤਾ ਪਿਤਾ ਨੂੰ ਬੇਨਤੀ ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਉਦੋਂ ਧਿਆਨ ਦੇਣਾ ਸੀ। ਅੱਜ ਖਮਿਆਜਾ ਭੁਗਤਣਾ ਪੈ ਰਿਹਾ। ਮੈਂ ਕੋਈ ਫਾਰਮੈਲਿਟੀ ਨਹੀਂ ਕਰ ਰਿਹਾ, ਫਾਰਮੈਲਿਟੀ ਮੈਂ ਕਦੇ ਕਰਦਾ ਹੀ ਨਹੀਂ। ਮੈਂ ਜਿਹੜੀ ਗੱਲ ਕਰਦਾ ਹੁੰਦਾ ਆਪਣੇ ਦਿਲ ਦਿਮਾਗ ਤੋਂ ਮਨ ਕਰਕੇ ਕਰਦਾ ਹੁੰਦਾ। ਦੁੱਖ ਹੈ ਇਸ ਗੱਲ ਦਾ। ਉਦੋਂ ਵੀ ਸਮਝਾਉਣਾ ਸੀ, ਇਹ ਗਲਤੀ ਹੋਈ ਹੈ। ਅਤੇ ਹੁਣ ਵੀ ਜੇ ਕਿਤੇ ਮੁਲਾਕਾਤ ਲਈ ਜਾਓਗੇ ਨਾ, ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਸਮਝਾ ਦਿਓ, ਫੁਕਰੀਆਂ ਮਾਰਨੀਆਂ ਛੱਡ ਦੇਵੇ, ਕਿਉਂਕਿ ਨਾ ਤਾਂ ਉਹਨੂੰ ਕੋਈ ਕੌਮ ਪ੍ਰਤੀ ਕੋਈ ਸਮਝ ਸੀ, ਨਾ ਗੁਰਬਾਣੀ ਪ੍ਰਤੀ ਕੋਈ ਸਮਝ ਸੀ। ਉਹ ਤਾਂ ਥੋੜ੍ਹਾ ਬਹੁਤਾ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਨਸ਼ਾ ਕਰਦਾ ਸੀ, ਗੋਲੀਆਂ ਗੱਟਾ ਖਾਂਦਾ ਸੀ, ਕੋਈ ਸ਼ੱਕ ਤਾਂ ਹੈ ਨਹੀਂ ਇਹਦੇ ਵਿੱਚ। ਅਤੇ ਉਹ ਬਸ ਲੋਕਾਂ ਦੀ ਹਵਾ 'ਚ ਆ ਕੇ, ਫੂਕ 'ਚ ਆ ਕੇ ਬੋਲ ਬੈਠਾ ਅਤੇ ਪੁਲਿਸ ਨੇ ਅਰੈਸਟ ਕਰ ਲਿਆ। ਆਟੇ ਨੂੰ ਪੜੈਥ ਨਹੀਂ ਲੱਗਾ, ਉਹਨੇ ਕੋਈ ਕ੍ਰਾਈਮ ਨਹੀਂ ਕੀਤਾ ਸੀ, ਇਹ ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿ ਦਿੰਦਾ। ਪਰ ਜਿਹੜੀਆਂ ਫੁਕਰੀਆਂ ਮਾਰੀਆਂ ਨੇ ਨਾ, ਉਹਦਾ ਖਮਿਆਜਾ ਹੁਣ ਭੁਗਤਣਾ ਪੈ ਰਿਹਾ। ਉਹਦੇ ਬੱਚੇ 'ਤੇ ਤਰਸ ਆਉਂਦਾ, ਬਹੁਤਾ ਵੱਡਾ ਨਹੀਂ ਉਹਦਾ ਬੱਚਾ। ਅਤੇ ਚਲੋ ਮੈਂ ਕਹਿ ਦਿੰਦਾ ਵੀ ਕਿਰਪਾ ਵੀ ਹੈ, ਅੰਮ੍ਰਿਤਧਾਰੀ ਹੈ ਬੱਚਾ ਉਹ, ਕੇਸ ਰੱਖੇ ਨੇ, ਵਧੀਆ ਦਸਤਾਰ ਸਜਾਉਂਦਾ। ਅਤੇ ਉਹਨੂੰ ਲੋੜ ਹੈ ਅੱਜ ਆਪਣੇ ਪਿਓ ਦੀ, ਅਤੇ ਪਿਓ ਉਹਦਾ ਜੇਲ੍ਹ ਵਿੱਚ ਬੈਠਾ, ਮਨ ਦੁਖੀ ਹੁੰਦਾ। ਉਹਦੇ ਮਾਂ ਪਿਓ ਨੂੰ ਬੇਨਤੀ ਹੈ ਕਿ ਅੱਗੇ ਵਾਸਤੇ ਥੋੜ੍ਹਾ ਜਿਹਾ ਧਿਆਨ ਦਿਓ ਆਪਣੇ ਮੁੰਡੇ ਵੱਲ ਵੀ, ਅਤੇ ਜਿਹੜਾ ਤੁਹਾਡਾ ਬੱਚਾ ਅੱਜ ਨੈੱਟ 'ਤੇ ਵੀਡੀਓ ਪਾਉਂਦਾ ਉਹਨੂੰ ਵੀ ਥੋੜ੍ਹਾ ਸਮਝਾ ਕੇ ਰੱਖਿਓ ਵੀ ਪੜ੍ਹੇ ਅਤੇ ਪੜ੍ਹ ਕੇ ਕੁਝ ਬਣੇ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ। ਜਿਹੜੇ ਸਾਡੀ ਕੌਮ ਦੇ ਵਿੱਚ ਘੜਾਮ ਚੌਧਰੀ ਸਿਰ ਦੇਣ ਦੀਆਂ ਗੱਲਾਂ ਕਰਦੇ ਨੇ ਨਾ, ਇਹ ਸਿਰ ਲੋਕਾਂ ਦੇ ਹੀ ਦਿੰਦੇ ਆ, ਆਪਣੇ ਨਹੀਂ। ਆਪਣਾ ਤਾਂ ਹੁਣ ਅੰਮ੍ਰਿਤਪਾਲ ਦੇ ਪਰਿਵਾਰ ਨੇ ਘਰ ਭਰ ਲਿਆ, ਉਗਰਾਹੀਆਂ ਕਰ ਕਰਕੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਆਪਣਾ ਪੁੱਤ ਐਮ ਪੀ ਬਣਾ ਲਿਆ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹ ਖਮਿਆਜਾ ਫੁਕਰੀਆਂ ਮਾਰਨ ਦਾ ਬਾਜੇਕਾ ਪਰਿਵਾਰ ਤੇ ਪ੍ਰਧਾਨ ਮੰਤਰੀ ਆਪ ਭੁਗਤ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।